ਕੁਰਾਲੀ ਵਿੱਚ ਐਕਸਾਈਜ਼ ਵਿਭਾਗ ਨੇ ਕੀਤੀ ਢਾਬਿਆਂ ਦੀ ਚੈਕਿੰਗ। ਕੁਰਾਲੀ ਦੇ ਇਕੱਲੇ ਇਕੱਲੇ ਢਾਬੇ ਦੀ ਕੀਤੀ ਗਈ ਚੈਕਿੰਗ। ਹੱਥਾਂ ਵਿੱਚ ਸਲੋਗਨ ਫੜ ਲੋਕਾਂ ਨੂੰ ਵੀ ਕੀਤਾ ਅਵੇਅਰ। ਜੇਕਰ ਕੋਈ ਘਰ ਕੱਢੀ ਸ਼ਰਾਬ ਵੇਚਦਾ ਹੈ ਤਾਂ ਪੁਲਿਸ ਨੂੰ ਦਵੋ ਜਾਣਕਾਰੀ।
ਅਤੇ ਹੁਣ ਐਕਸਾਈਜ਼ ਵਿਭਾਗ ਵੱਲੋਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰਾਂ ਦਿਖਾਣ। ਕੁਰਾਲੀ ਦੇ ਵਿੱਚ ਵੀ ਵੱਖ-ਵੱਖ ਠੇਕਿਆਂ ਦੇ ਅ, ਵਿੱਚ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਵੱਖ-ਵੱਖ ਅਹਾਤਿਆਂ ਦੇ ਵਿੱਚ ਜਾ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਘਰ ਦੀ ਕੱਢੀ ਹੋਈ ਜਾਂ ਰੂੜੀ ਮਾਰਕਾ ਸ਼ਰਾਬ ਤਾਂ ਨਹੀਂ ਵੇਚ ਰਿਹਾ। ਜਦੋਂ ਇਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਅਧਿਕਾਰੀਆਂ ਨੇ ਇਹੀ ਗੱਲ ਆਖੀ ਹੈ ਕਿ ਜੇਕਰ ਕੋਈ ਵੀ ਅ, ਨਜਾਇਜ਼ ਤਰੀਕੇ ਦੀ ਸ਼ਰਾਬ ਵੇਚੇਗਾ ਤਾਂ ਉਸ ਤੇ ਕਾਰਵਾਈ ਕੀਤੀ ਜਾਵੇਗੀ ਅਤੇ ਜੇਕਰ ਕੋਈ ਵੀ ਗਲਤ ਤਰੀਕੇ ਦੀ ਸ਼ਰਾਬ ਵੇਚਦਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਕੀ ਕਹਿਣਾ ਐਕਸਾਈਜ਼ ਵਿਭਾਗ ਦੇ ਅਫਸਰ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਆਪਣਾ ਨਾਮ ਕੀ ਹੈ ਤੇ ਕਿਹੜੇ ਵਿਭਾਗ ਵੱਲੋਂ ਅ, ਤੁਸੀਂ ਕੁਰਾਲੀ ਦੇ ਵਿੱਚ ਅੱਜ ਵੱਖ-ਵੱਖ ਦੁਕਾਨਾਂ ਚੈਕਿੰਗ ਕਰ ਰਹੇ ਹੋ ਅਤੇ ਮੁੱਦਾ ਕੀ ਹੈ ਜੀ?
ਮੈਂ ਸਤਿੰਦਰ ਮੱਲੀ, ਆਬਕਾਰੀ ਨਿਰੀਖਕ ਕੁਰਾਲੀ। ਅਸੀਂ ਆਪਣੇ ਐਕਸਾਈਜ਼ ਐਂਡ ਟੈਕਸ ਐਕਸਾਈਜ਼ ਵਿਭਾਗ ਵੱਲੋਂ ਆਪਣੇ ਮਾਨਯੋਗ ਸਹਾਇਕ ਕਮਿਸ਼ਨਰ ਸ਼੍ਰੀ ਅਸ਼ੋਕ ਚਲੂਤਰਾ ਜੀ ਦੇ ਹੁਕਮਾਂ ਦੇ ਅਨੁਸਾਰ ਅਸੀਂ ਆਪਣੇ ਇੱਥੇ ਸਾਰੀ ਇੱਕ ਮੁਹਿੰਮ ਚਲਾਈ ਹੋਈ ਹੈ, ਜਿਹਦੇ ਵਿੱਚ ਅਸੀਂ ਰੂੜੀ ਮਾਰਕਾ ਸ਼ਰਾਬ, ਘਰ ਦੀ ਕੱਢੀ ਹੋਈ ਸ਼ਰਾਬ ਤੇ ਲਾਹਨਤ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਾ ਰਹੇ ਹਾਂ।
ਰੂੜੀ ਮਾਰਕਾ ਸ਼ਰਾਬ ਹੁੰਦੀ ਕੀ ਹੈ ਜੀ?
ਰੂੜੀ ਮਾਰਕਾ ਸ਼ਰਾਬ ਜਿਹੜੀ ਹੈ, ਇਹਦੇ ਨਾਲ ਤੁਹਾਡੀਆਂ ਅੱਖਾਂ ਅੰਨ੍ਹੀਆਂ ਹੋ ਸਕਦੀਆਂ ਨੇ, ਲੀਵਰ ਵੀ ਡੈਮੇਜ ਹੋ ਸਕਦਾ ਤੇ ਮੌਤ ਵੀ ਹੋ ਸਕਦੀ ਹੈ। ਉਹਦੇ ਵਾਸਤੇ ਅਸੀਂ ਇਹ ਦੇਖੋ, ਇਹ ਇੱਕ ਪੋਸਟਰ ਵੀ ਨਾਲ ਰੱਖਿਆ ਹੋਇਆ, "ਮੌਤ ਨਹੀਂ, ਜ਼ਿੰਦਗੀ ਨੂੰ ਚੁਣੋ, ਜਾਨ ਹੈ ਤਾਂ ਜਹਾਨ ਹੈ।" ਤੇ ਇਹਦੇ ਵਿੱਚ ਅਸੀਂ ਲੋਕਾਂ ਨੂੰ ਸਿਰਫ ਇਹੀ ਅਵੇਅਰ ਕਰਾਉਣਾ ਹੈ ਕਿ ਤੁਸੀਂ ਵੈਸੇ ਤਾਂ ਸ਼ਰਾਬ ਜਿਹੜੀ ਹੈ ਘਰ ਦੀ ਕੱਢੀ ਹੋਈ ਲਾਹਨ ਤੇ ਰੂੜੀ ਮਾਰਕਾ ਬਿਲਕੁਲ ਨਾ ਪੀਓ, ਤੇ ਜਿਹੜੇ ਬਾਹਰਲੇ ਸਟੇਟਾਂ ਤੋਂ ਵੀ ਸ਼ਰਾਬ ਆਉਂਦੀ ਹੈ, ਉਹਨਾਂ ਨੂੰ ਵੀ ਤੁਸੀਂ ਨਾ ਪੀਓ, ਕਿਉਂਕਿ ਜਿਹੜੇ ਨਜਾਇਜ਼ੀਏ ਬੰਦੇ ਹੈਗੇ ਨੇ, ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਨੇ, ਉਹਨਾਂ ਦਾ ਕੋਈ ਪਤਾ ਨਹੀਂ ਹੈ ਕਿ ਉਹ ਸ਼ਰਾਬ ਦੇ ਵਿੱਚ ਕੀ ਪਾ ਕੇ ਕਿਵੇਂ ਵੇਚਦੇ ਨੇ। ਤੇ ਤੁ- ਇਨਸਾਨੀਅਤ ਦੇ ਨਾਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਇਹ ਮੁਹਿੰਮ ਚਲਾਈ ਹੋਈ ਹੈ।
ਤੇ ਅੱਗੇ ਕਿੰਨੀ ਦੇਰ ਮੁਹਿੰਮ ਲਗਾਤਾਰ ਜਾਰੀ ਰਹੇਗੀ?
ਇਹ ਪਹਿਲਾਂ ਵੀ ਮੁਹਿੰਮ ਚੱਲਦੀ ਰਹੀ ਹੈ ਸਾਡੇ ਡਿਪਾਰਟਮੈਂਟ, ਸਾਡੇ ਸਹਾਇਕ ਕਮਿਸ਼ਨਰ ਦੇ ਆਦੇਸ਼ਾਂ ਅਨੁਸਾਰ, ਤੇ ਅੱਗੇ ਵੀ ਇਹ ਚੱਲਦੀ ਰਹੇਗੀ।
ਜੇਕਰ ਕੋਈ ਇਹ ਗਲਤ ਸ਼ਰਾਬ ਵੇਚਦਾ ਹੈ ਤਾਂ ਕਿੱਥੇ ਲੋਕ ਜਿਹੜੀ ਇਹ ਸ਼ਿਕਾਇਤ ਕਰ ਸਕਦੇ ਹੋ?
ਇਹ ਹਰ ਠੇਕੇ ਦੇ ਬਾਹਰ ਵੀ ਅਸੀਂ ਪੋਸਟਰ ਲਾਏ ਹੋਏ ਨੇ। ਹਰ ਡਿਸਟ੍ਰਿਕਟ ਦੇ ਠੇਕੇ ਦੇ ਬਾਹਰ ਅਸੀਂ ਉੱਥੇ ਨੰਬਰ ਵੀ ਦਿੱਤਾ ਹੋਇਆ। ਜੇ ਤੁਹਾਡੇ ਲਾਗੇ ਕੋਈ ਪੁਲਿਸ ਡਿਪਾਰਟਮੈਂਟ ਦਾ ਥਾਣਾ ਹੈਗਾ, ਤੁਸੀਂ ਉੱਥੇ ਵੀ ਰਿਪੋਰਟ ਕਰ ਸਕਦੇ ਹੋ। ਐਕਸਾਈਜ਼ ਡਿਪਾਰਟਮੈਂਟ ਦੇ ਕਿਸੇ ਵੀ ਬੰਦੇ ਨੂੰ ਤੁਸੀਂ ਰਿਪੋਰਟ ਕਰ ਸਕਦੇ ਹੋ।